Punjab ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਲਗਾਤਾਰ ਪੈ ਰਹੀ ਮੀਂਹਵਾਰੀ ਕਾਰਨ ਜਿੱਥੇ ਕਿ ਇਲਾਕੇ ਭਰ ਦੇ ਵਿੱਚ, ਸੂਬੇ ਭਰ ਦੇ ਵਿੱਚ ਲੋਕ ਪਰੇਸ਼ਾਨ ਹੁੰਦੇ ਹੋਏ ਹੁਣ ਨਜ਼ਰ ਆ ਰਹੇ ਨੇ, ਉੱਥੇ ਹੀ ਮਾਛੀਵਾੜਾ ਨੇੜਲੇ ਪਿੰਡ ਧੁੱਲੋਵਾਲ ਦੇ ਵਿੱਚ ਧੁੱਸੀ ਬੰਨ੍ਹ ਦੇ ਨੁੱਕਰਾਂ ਜੋ ਨੇ ਉਹ ਖੁਰਨ ਲੱਗ ਜਾਂਦੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਵਿੱਚ ਖਾਸਾ ਘਬਰਾਹਟ ਦੇਖਣ ਨੂੰ ਮਿਲਦੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਉਸੇ ਵੇਲੇ ਮੌਕੇ ਤੇ ਮੌਜੂਦ ਵਸਨੀਕਾਂ ਵੱਲੋਂ ਅਤੇ ਕਿਸਾਨਾਂ ਵੱਲੋਂ ਧੁੱਸੀ ਬੰਨ੍ਹ ਦੇ ਕੋਲ ਬੋਰੀਆਂ ਅਤੇ ਨਾਲ ਹੀ ਨਾਲ ਹੋਰ ਸਮਾਨ ਲਗਾ ਕੇ ਜੋ ਹੈ ਕੱਚੀ ਤਰੀਕੇ ਦੇ ਨਾਲ ਧੁੱਸੀ ਬੰਨ੍ਹ ਦੀ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲੇਕਿਨ ਉੱਥੇ ਹੀ ਮੌਕੇ ਤੇ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਨਾਲ ਹੀ ਨਾਲ ਹਲਕਾ ਸਮਰਾਲਾ ਦੇ ਵਿਧਾਇਕ ਵੀ ਪਹੁੰਚ ਜਾਂਦੇ ਨੇ ਅਤੇ ਉਹਨਾਂ ਵੱਲੋਂ ਜੋ ਹੈ ਹਾਲਾਤਾਂ ਦਾ ਜਾਇਜ਼ਾ ਲਿੱਤਾ ਜਾਂਦਾ ਹੈ। ਤੁਹਾਨੂੰ ਦੱਸਦੇ ਕਿ ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਵੀ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਨਾਲ ਹੀ ਨਾਲ ਐਸਪੀਡੀ ਪਵਨਜੀਤ, ਐਸਡੀਐਮ ਰਜਨੀਸ਼ ਅਰੋੜਾ ਵੀ ਉੱਥੇ ਉਹਨਾਂ ਦੇ ਨਾਲ ਰਹੇ। ਉਹਨਾਂ ਨੇ ਕਿਹਾ ਕਿ ਸਿੰਚਾਈ ਵਿਭਾਗ ਵੱਲੋਂ ਠੋਕਰਾਂ ਦੇ ਬਚਾਅ ਲਈ ਲੱਗ ਰਹੀ ਢਾਹ ਨੂੰ ਰੋਕਣ ਲਈ ਪੱਥਰ ਤੇ ਮਿੱਟੀ ਦੀਆਂ ਬੋਰੀਆਂ ਭਰ ਕੇ ਲਗਾਈਆਂ ਜਾ ਰਹੀਆਂ ਹਨ। ਐਸਡੀਐਮ ਰਜਨੀਸ਼ ਅਰੋੜਾ ਨੇ ਦੱਸਿਆ ਹੈ ਕਿ ਇਸ ਸਮੇਂ ਸਤਲੁਜ ਦਰਿਆ ਵਿੱਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ ਹੈ ਅਤੇ ਦੋ ਹਜ਼ਾਰ ਉੱਨੀ ਵਿੱਚ ਹੜ੍ਹ ਆਏ ਸਨ ਤਾਂ ਦਰਿਆ ਵਿੱਚ ਡੇਢ ਲੱਖ ਕਿਊਸਿਕ ਦੇ ਉੱਪਰ ਪਾਣੀ ਚੱਲ ਰਿਹਾ ਸੀ, ਪਰ ਉਸ ਸਮੇਂ ਵੀ ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਤਾਂ ਇਹ ਤਾਂ ਹੋਰ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ ਉੱਥੇ ਪਹੁੰਚੇ ਤਮਾਮ ਅਧਿਕਾਰੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਸਾਰਾ ਕੁਝ ਸਹੀ ਚੱਲ ਰਿਹਾ। ਅਸਲ ਦੇ ਵਿੱਚ ਸਾਨੂੰ ਇਹ ਆ ਵੀ ਕੋਈ ਇਹੋ ਜਿਹੀ ਸਥਿਤੀ ਨਾ ਬਣੇ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਪਛਤਾਉਣਾ ਪਵੇ, ਕਹਿਣ ਦਾ ਮਤਲਬ। ਪਰ ਇਸ ਹਿਸਾਬ ਨਾਲ ਸਾਰਾ ਸਹੀ ਚੱਲਦਾ। ਇਸ ਮੌਕੇ 'ਤੇ ਸਾਡੇ ਸਤਿਕਾਰਯੋਗ ਐਸਡੀਐਮ ਸਾਹਿਬ ਵੀ ਸਮਰਾਲਾ ਵੀ ਉਰੇ ਆਏ ਹੋਏ ਨੇ, ਐਸਐਸਪੀ ਮੈਡਮ ਵੀ ਅਤੇ ਬਾਕੀ ਵੀ ਸਾਰੇ ਜਿਵੇਂ ਪੰਚਾਇਤ ਨੇ ਸਾਰੇ ਅਸੀਂ ਉਰੇ ਖੜ੍ਹੇ ਹਾਂ। ਪਰ ਮੇਨ ਮਨ 'ਚ ਇਹੀ ਰੱਖਿਆ ਵੀ ਕੋਈ ਜਿਵੇਂ ਆਪਾਂ ਦੇਖਿਆ ਨਾ ਕਈ ਜਗ੍ਹਾ 'ਤੇ ਬੜਾ ਹਾਲਾਤ ਖਰਾਬ ਨੇ ਪੰਜਾਬ ਦੇ ਵਿੱਚ, ਹੈ ਨਾ।
ਪੰਜਾਬ 'ਚ ਕਾਫੀ ਹਾਲਾਤ ਖਰਾਬ।
ਅਤੇ ਆਪਾਂ ਨੂੰ ਇਹ ਆ ਵੀ ਇੱਥੇ ਬੰਨ੍ਹ ਦੇ ਵਿੱਚ ਥੋੜ੍ਹੀ ਖਾਰ ਪੈਣੀ ਸ਼ੁਰੂ ਹੋਈ ਦੀ ਵੀ ਇਹਨੂੰ ਨਾਲ ਦੀ ਨਾਲ ਰੋਕਿਆ ਜਾਵੇ, ਅਤੇ ਤਾਂ ਜੋ ਇਹ ਆ ਵੀ ਜਿੰਨੇ ਵੀ ਮਹਿਕਮੇ ਨੇ ਸਾਰੇ ਮੌਕੇ 'ਤੇ ਹਾਜ਼ਰ ਨੇ ਤੇ ਮੰਨ ਲਓ ਇਸ ਟਾਈਮ ਜਿਹੜੇ ਹਾਲਾਤ ਨੇ ਬਿਲਕੁਲ ਸਹੀ।
ਕਿੰਨੇ ਕੁ ਹਜ਼ਾਰ ਕਿਊਸਕ ਪਾਣੀ ਚੱਲਿਆ? ਕੋਈ ਇਸ ਟਾਈਮ ਪ੍ਰਸ਼ਾਸਨ ਵੱਲੋਂ ਕੀ ਕੀ ਬੋਰੀਆਂ ਵਗੈਰਾ ਸਾਰੇ ਕਿਸ਼ਤੀ ਵਗੈਰਾ ਪ੍ਰਬੰਧ ਕੀਤੇ ਗਏ?
ਚੁਰੰਜਾ ਹਜ਼ਾਰ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਜੋ ਦੱਸਣ ਦੇ ਮੁਤਾਬਕ। ਜੇ ਜਦ ਜਦ ਕਿ ਦੋ ਹਜ਼ਾਰ ਜੇ ਆਪਾਂ ਤੇਈ ਦੀ ਗੱਲ ਕਰੀਏ, ਉਸ ਟਾਈਮ ਦੋ ਲੱਖ ਕਿਊਸਕ ਆਪਣਾ ਪਾਣੀ ਵੀ ਇੱਥੇ ਚੱਲਦਾ ਰਿਹਾ ਤੇ ਬਾਕੀ ਸਭ ਕੁਛ ਸਹੀ ਹੈ।
ਪ੍ਰਸ਼ਾਸਨ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਪ੍ਰਸ਼ਾਸਨ ਹਾਜ਼ਰ ਹੈ ਜੀ, ਹਰ ਟਾਈਮ ਇੱਥੇ ਖੜ੍ਹੇ ਨੇ ਤੇ ਨਾਲ ਦੀ ਨਾਲ ਇਹ ਆ ਵੀ ਜੋ ਕੁਛ ਵੀ ਲੋਕਾਂ ਨੂੰ ਜਾਂ ਕਿਸੇ ਨੂੰ ਸਹੂਲਤ, ਹਰ ਟਾਈਮ ਅਸੀਂ ਨਾਲ ਖੜ੍ਹੇ ਹਾਂ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਸਹੀ ਚੱਲ ਰਿਹਾ।
ਸਰ, ਸਤਲੁਜ ਦਰਿਆ ਤੇ ਆਏ ਹੋ ਤੁਸੀਂ, ਕੀ ਪੋਜੀਸ਼ਨ ਇਸ ਟਾਈਮ ਸਤਲੁਜ ਬੰਦ ਦੀ, ਤੁਸੀਂ ਬੰਦ ਦੀ?
ਦੇਖੋ, ਅਸੀਂ ਅੱਜ ਧੁੱਲੇਵਾਲ ਪਿੰਡ ਦੇ ਵਿੱਚ ਆਏ ਹਾਂ, ਮਾਛੀਵਾੜਾ ਸਬ ਤਹਿਸੀਲ ਦੇ ਵਿੱਚ। ਜਿਹੜਾ ਪਿੱਛੋਂ ਪਾਣੀ ਛੱਡਿਆ ਵੇ ਸਤਲੁਜ ਤੋਂ, ਉਣੰਜਾ ਹਜ਼ਾਰ ਕਿਊਸਿਕ ਚੱਲ ਰਿਹਾ ਤੇ ਸਭ ਕੁਝ ਅੰਡਰ ਕੰਟਰੋਲ ਹੈ। ਇਹ ਏਰੀਆ ਵੈਸੇ ਵੀ ਪਿੱਛੇ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ, ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤੇ ਲਗਭਗ ਇੱਕ ਵਾਰੀ ਤਿੰਨ ਲੱਖ ਕਿਊਸਿਕ ਤੇ ਇੱਕ ਵਾਰੀ ਦੋ ਲੱਖ ਕਿਊਸਿਕ ਪਾਣੀ ਚੱਲ ਚੱਲ ਚੁੱਕਾ ਵੇ। ਸੋ ਉਣੰਜਾ ਹਜ਼ਾਰ ਕੋਈ ਡੇਂਜਰ ਵਾਲਾ ਮਾਰਕ ਨਹੀਂ ਹੈਗਾ। ਹਾਂ, ਮਿੱਟੀ ਥੋੜੀ ਸਾਡੀ ਇੱਥੇ ਖੁਰੀ ਹੈ, ਉਹ ਅਸੀਂ ਮਿੱਟੀ ਪਾ ਰਹੇ ਹਾਂ ਔਰ ਰਿਪੇਅਰ ਕਰ ਰਹੇ ਹਾਂ।
ਜਿੱਦਾਂ ਆ ਰਿਹਾ ਸੀ ਵੀ ਇੱਥੇ ਖੋਰਾ ਲੱਗ ਰਿਹਾ ਵਾ, ਢਾਹ ਲੱਗ ਰਹੀ ਖੇਤਾਂ ਨੂੰ, ਜ਼ਮੀਨ ਨੂੰ ਮਿੱਟੀ ਲਾ ਰਹੀ ਆ, ਉਸ ਵੱਲੋਂ ਸਿੰਚਾਈ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਜੀ?
ਨਹੀਂ ਨਹੀਂ, ਖੇਤਾਂ ਤੁਸੀਂ ਨਹੀਂ, ਤੁਸੀਂ ਇਹ ਦੇਖ ਸਕਦੇ ਹੋ, ਕਿਸੇ ਵੀ ਸਿੰਚਾਈ ਖੇਤੀ ਵਾਲੀ ਜ਼ਮੀਨ ਨੂੰ ਢਾਹ ਨਹੀਂ ਲੱਗ ਰਹੀ ਹੈਗੀ। ਐਕਚੁਅਲੀ ਜਿੱਥੇ ਥੱਲੇ ਸਟੱਡ ਲਾਏ ਸੀ ਨਾ, ਸਟੱਡ ਦਾ ਲੈਵਲ ਰਹਿ ਗਿਆ ਨੀਵਾਂ, ਪਾਣੀ ਹੈਗਾ ਉੱਪਰ। ਜਦੋਂ ਪਾਣੀ ਘੁੰਮਣਾ, ਸਟੱਡ ਦੇ ਉੱਪਰਲੀ ਮਿੱਟੀ ਖੋਰ ਰਿਹਾ ਹੋਵੇ, ਉਹ ਅਸੀਂ ਮਿੱਟੀ ਦੀ ਰਿਪੇਅਰ ਕਰ ਰਹੇ ਹਾਂ। ਸਟੱਡ ਥੱਲੇ ਗਏ, ਬੈਂਕ ਸਾਡੇ ਸੇਫ ਹੈਗੇ ਨੇ, ਕੋਈ ਐਸੀ ਗੱਲ ਨਹੀਂ।
ਤੇ ਉਸ ਲਈ ਮਿੱਟੀ ਦੇ ਬੋਰੇ ਵਗੈਰਾ, ਕਿਸ਼ਤੀਆਂ ਵਗੈਰਾ, ਕੀ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਜੀ?
ਵੇਖੋ, ਸਾਡੇ ਕੋਲ ਕਿਸ਼ਤੀਆਂ ਵੀ ਹੈਗੀਆਂ ਵੇ, ਲਾਈਫ ਜੈਕਟਸ ਵੀ ਹੈਗੀਆਂ, ਸਰਚ ਲਾਈਟਸ ਵੀ ਹੈਗੀਆਂ ਵੇ। ਸਾਡੀ ਮਨਰੇਗਾ ਦੀ ਲੇਬਰ ਵੀ ਕਰ ਰਹੀ ਹੈ, ਠੇਕੇਦਾਰ ਲੇਬਰ ਪੰਜਾਹ ਬੰਦੇ ਕੰਮ ਕਰ ਰਹੇ ਨੇ, ਲਗਭਗ ਪੰਜਾਹ ਦੇ ਕਰੀਬ। ਮਨਰੇਗਾ ਦੇ ਬੰਦੇ ਸੌ ਮੈਂ ਹੋਰ ਬੁਲਾਉਣੇ ਜਿਹੜੇ ਬੋਰੇ ਭਰਨ ਵਾਸਤੇ ਹੈਗੇ ਨੇ ਤੇ ਸੁਫੀਸ਼ੀਐਂਟ ਅਰੇਂਜਮੈਂਟ ਪੰਦਰਾਂ ਹਜ਼ਾਰ ਬੈਗ ਸਾਡੇ ਕੋਲ ਸਪੇਅਰ ਪਿਆ ਹੋਇਆ।
ਇਹ ਕਿਊਸਕ ਕਿੰਨੇ ਕੁ ਪਾਣੀ ਜਿਹੜਾ ਸਤਲੁਜ ਦਰਿਆ ਵਾ, ਕਿੰਨੇ ਹਜ਼ਾਰ ਕਿਊਸਕ ਕਈ ਥਾਵਾਂ ਤੋਂ ਖਬਰਾਂ ਆ ਰਹੀਆਂ ਟੁੱਟ ਰਿਹਾ, ਆਪਣੇ ਤਾਂ ਫਿਲਹਾਲ ਚੌੜਾਈ ਇੱਥੇ ਕਾਫੀ ਆ, ਕਿੰਨਾ ਕੁ ਕਿਊਸਕ ਪਾਣੀ ਦੀ ਸਮਰੱਥਾ ਝੱਲਣ ਦੇ ਹੈਗਾ ਜੀ ਸਤਲੁਜ, ਕਿੰਨਾ ਤੱਕ ਆਪਾਂ ਡੇਂਜਰ ਤੋਂ ਬਚ ਸਕਦੇ?
ਹੂੰ ਮੈਂ ਦੱਸਿਆ ਨਾ ਤੁਹਾਨੂੰ, ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਤਿੰਨ ਲੱਖ ਕਿਊਸਿਕ ਪਾਣੀ ਇਸ ਦਰਿਆ ਨੇ ਝੱਲਿਆ ਵੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਪੌਣੇ ਦੋ ਦਾ ਤੋਂ ਦੋ ਲੱਖ ਕਿਊਸਿਕ ਪਾਣੀ ਜਿਹੜਾ ਇਸ ਦਰਿਆ ਨੇ ਝੱਲਿਆ ਵੇ। ਹੁਣ ਤੇ ਪਾਣੀ ਸਿਰਫ ਉਣੰਜਾ ਹਜ਼ਾਰ ਕਿਊਸਿਕ ਹੈ। ਸੋ ਕੋਈ ਵੀ ਡਰਨ ਦੀ ਲੋੜ ਨਹੀਂ, ਨਥਿੰਗ ਟੂ ਵਰੀ। ਪਿੰਡ ਦੇ ਇੱਥੇ ਸਰਪੰਚ ਸਾਹਿਬ ਖੜੇ ਹੋਣਗੇ। ਇਹ ਲੋਕਲ ਜਿਹੜੇ ਵਸਨੀਕ ਹੁੰਦੇ ਨਾ, ਇਹਨਾਂ ਨੂੰ ਸਾਡੇ ਕੰਪੈਰੀਟਿਵਲੀ ਜ਼ਿਆਦਾ ਪਤਾ ਵੇ।
ਜੀ ਜੀ
ਮੈਂ ਇੱਥੇ ਆਇਆ ਵਾਂ, ਸਾਲ ਦੋ ਸਾਲ ਨੂੰ ਮੇਰੀ ਬਦਲੀ ਹੋ ਜਾਣੀ ਹੈ। ਅਲਟੀਮੇਟਲੀ ਜਿਹੜੀ ਮੇਰੀ ਇਨਪੁੱਟ ਹੈ ਇਹਨਾਂ ਲੋਕਾਂ ਕੋਲ ਹੀ ਆਣੀ ਹੈ।
ਜੀ ਜੀ
ਸੋ ਇਹ ਸਰਪੰਚ ਸਾਹਿਬ ਆ ਗਏ ਨੇ, ਇਹਨਾਂ ਦੇ ਦੱਸਣ ਅਨੁਸਾਰ ਜਿੰਨਾ ਕੁ ਪਾਣੀ ਹੁਣ ਚੱਲ ਰਿਹਾ, ਇਹ 'ਚ ਇੱਕ ਪਰਸੈਂਟ ਵੀ ਖਤਰੇ ਵਾਲੀ ਕੋਈ ਗੱਲ ਨਹੀਂ। ਹਾਂਜੀ ਸਰਪੰਚ ਸਾਹਿਬ।
ਹਾਂਜੀ, ਨਹੀਂ, ਨੋ ਪ੍ਰੋਬਲਮ ਸਰ, ਕੋਈ ਖਤਰਾ ਨਹੀਂ।
ਠੀਕ।
ਇਹ ਤਾਂ ਪਾਣੀ
ਸੋ
ਸਰਪੰਚ ਸਾਹਿਬ, ਕਿੱਦਾਂ ਲੱਗੇ ਹੋਏ ਲੇਬਰ ਇੱਥੇ ਵਗੈਰਾ, ਕੀ ਲੱਗ ਰਿਹਾ ਜੀ ਇੱਥੇ?
ਜੀ ਦੇਖੋ, ਸਥਿਤੀ ਜਿਹੜੀ ਹੈ ਜੀ ਕੰਟਰੋਲ 'ਚ ਹੈ ਤੇ ਪਾਣੀ ਪਹਿਲਾਂ ਜ਼ਿਆਦਾ ਸੀਗਾ, ਹੁਣ ਤਾਂ ਵੈਸੇ ਪਾਣੀ ਵੀ ਘਟ ਗਿਆ ਜੀ।
ਜੀ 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 ਹਾਂਜੀ।
ਹਾਂਜੀ ਹਾਂਜੀ ਖੋਰਾ ਨਹੀਂ, ਕੋਈ ਖਤਰੇ ਵਾਲੀ ਗੱਲ ਨਹੀਂ ਜੀ।
ਕੋਈ ਖਤਰੇ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਪਿੰਡ ਵਾਲਿਆਂ ਵੱਲੋਂ?
ਥੋੜਾ ਖੋਰਾ ਕਰਿਆ ਉਹ, ਮਤਲਬ ਬੈਗ ਬੂਗ ਲਾ ਰਹੇ, ਲੇਬਰ ਲੱਗੀ ਹੋਈ।
ਕਿਤੋਂ ਹੋਰ ਵੀ ਢਾਹ ਹੈਗੀ ਧੁੱਲੇਵਾਲ ਤੋਂ ਇਲਾਵਾ, ਕਿਤੇ ਹੋਰ ਵੀ ਢਾਹ ਲੱਗੀ ਜੀ?
ਨਹੀਂ ਨਹੀਂ, ਹੋਰ ਕਿਤੇ ਧੁੱਲੇ ਵਾਲੀ ਆ, ਇਹੀ ਬਸ ਖੋਰਾ ਕਰਦਾ ਥੋੜਾ ਜਿਹਾ ਥੱਲੇ ਨੂੰ ਜਾ ਕੇ, ਥੱਲੇ ਵਾਲੀ ਸਾਈਡ ਨੂੰ।
ਮਾਛੀਵਾੜਾ ਜੇ ਗੱਲ ਕਰੀਏ,
ਇੱਥੋਂ ਹੈਗਾ ਪੰਜ ਕਿੱਲਿਆਂ ਦੇ ਵਿੱਚ ਏਰੀਏ 'ਚ ਕਰਦਾ ਘਟਾ ਇਹ।
ਮਾਛੀਵਾੜਾ ਦੀ ਗੱਲ ਕਰੀਏ, ਸਿਰਫ ਧੁੱਲੇਵਾਲ ਪਿੰਡ, ਹੋਰ ਕਿਤੇ ਵੀ ਨਹੀਂ ਹੈਗਾ। ਮੈਂ ਸਾਰੇ ਵਿਜ਼ਿਟ ਪਿੰਡਾਂ ਦੇ ਕਰ
ਇਹ ਮਾਛੀਵਾੜਾ ਜਿਹੜਾ ਸਤਲੁਜ ਦਰਿਆ ਦੀ ਹੱਦ ਆ, ਕਿੱਥੋਂ ਲੈ ਕੇ ਕਿੱਥੇ ਤੱਕ ਪੈਂਦੀ ਜੀ ਆਪਣੀ ਇਹ?
ਇਹ ਮੈਂ ਤੁਹਾਨੂੰ ਚੈੱਕ ਕਰਕੇ, ਹਾਂ।
ਸ਼ੇਰਗੜ੍ਹ ਤੋਂ ਲੈ ਕੇ ਜੀ ਘੁਮਾਣਾ।
ਸ਼ੇਰਗੜ੍ਹ, ਸ਼ੇਰਗੜ੍ਹ।
ਤੋਂ
ਹਾਂ
ਇੱਥੋਂ ਸਾਰੇ ਤੋਂ ਲੈ ਨਾਜ਼ੁਕ ਪੁਆਇੰਟ ਦੱਸਿਆ ਰਿਹਾ ਵਾ ਜੀ।
ਸ਼ੇਰਗੜ੍ਹ ਤੋਂ ਮਾਛੀਵਾੜਾ ਤੱਕ।
ਹਾਂ, ਬਸ ਇਹੋ ਹੀ ਇੱਕ, ਇਸੇ ਕਰਕੇ ਅਸੀਂ ਇੱਥੇ ਖੜੇ ਹਾਂ, ਸਾਰਾ ਪ੍ਰਸ਼ਾਸਨ ਇੱਥੇ ਹੈ, ਕਾਨੂੰਗੋ ਹੈਗੇ ਨੇ ਇੱਥੇ, ਮੇਰੇ ਨਾਇਬ ਤਹਿਸੀਲਦਾਰ ਨੇ, ਡਰੇਨੇਜ ਡਿਪਾਰਟਮੈਂਟ ਦੇ ਐਸਡੀਓ ਵੀ ਇੱਥੇ ਨੇ, ਜੇਈ ਵੀ ਇੱਥੇ ਨੇ, ਸਾਰਾ ਸਟਾਫ ਇੱਥੇ ਹੈਗਾ।
ਇਹ ਵੀ ਸੇਫ ਹੀ ਹੈ ਜੀ, ਸੇਫ।
Thank
ਔਰ ਡੈਫੀਨੇਟਲੀ ਜਿਹੜਾ ਇਹ ਮਾੜਾ ਮੋਟਾ ਰਹਿ ਗਿਆ ਉਹ ਰਿਪੇਅਰ ਕਰਨ ਵਾਲਾ, ਉਹ ਵੀ ਦੋ ਤਿੰਨ ਘੰਟੇ ਤੱਕ ਰਿਪੇਅਰ ਕਰ ਲਵਾਂਗੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਅ, ਇੱਥੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ, ਐਮਐਲਏ ਦਿਆਲਪੁਰਾ ਜੀ ਤੇ ਐਸਡੀਐਮ ਸਾਹਿਬ ਵੀ ਮੌਕੇ ਤੇ ਪਹੁੰਚੇ ਹੋਏ ਤੇ ਪੂਰਾ ਪ੍ਰਸ਼ਾਸਨ ਇੱਥੇ। ਅ, ਤੁਸੀਂ ਸਾਰੇ ਜਾਣਦੇ ਹੋ ਹੜ੍ਹਾਂ ਦੀ ਅ, ਜਿਵੇਂ ਸਿਚੁਏਸ਼ਨ ਪੰਜਾਬ 'ਚ ਬਣੀ ਹੋਈ ਹੈ ਤੇ ਦਰਿਆ ਦੇ ਪਾਣੀ ਦਾ ਫਲੋ ਵੀ ਜ਼ਿਆਦਾ ਹੈ ਤੇ ਇੱਥੇ ਬੰਦ ਥੋੜਾ ਜਿਹਾ ਕਮਜ਼ੋਰ ਅ, ਇੱਥੇ ਕੁਝ ਪਾਰਟ ਆਫ ਦਰਿਆ ਦਾ ਹੋ ਗਿਆ ਸੀਗਾ ਤੇ ਉਹਦੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਤੇ ਉੱਥੇ ਰੋਕ ਪਾਉਣ ਦੇ ਲਈ ਅ, ਜੋ ਮਿੱਟੀ ਦੇ ਕੱਟੇ ਵਗੈਰਾ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਨੇ। ਤੇ ਐਮਐਲਏ ਸਾਹਿਬ ਆਪ ਹੀ ਜਦੋਂ ਅ, ਮੈਂ ਤਾਂ ਐਮਐਲਏ ਸਾਹਿਬ ਦੇ ਬਾਅਦ ਹੀ ਆਈ ਸੀਗੀ ਤੇ ਆਪ ਖੜ ਕੇ ਉਹ ਸਾਰਾ ਦੇਖ ਰਹੇ ਸੀਗੇ ਤੇ ਜੋ ਵੀ ਸਟਾਪਸ ਵਗੈਰਾ ਲਾਏ ਜਾ ਰਹੇ ਨੇ, ਪੱਥਰ ਹੋ ਗਿਆ, ਉਹ ਜਾਲ ਦੇ ਵਿੱਚ ਪਾ ਕੇ ਤੇ ਉਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈਗਾ ਤਾਂ ਕਿ ਏਰੀਆ ਦੇ ਔਰ ਕਟਾਵ ਨਾ ਹੋਏ, ਇਰੋਜ਼ਨ ਨੂੰ ਅ, ਬਚਾਇਆ ਜਾ ਸਕੇ ਤਾਂ ਕਿ ਅ, ਲੋਕਾਂ ਦਾ ਨੁਕਸਾਨ ਨਾ ਹੋਵੇ।
ਇੱਥੇ ਪੁਲਿਸ ਵੱਲੋਂ ਚੈੱਕ ਪੋਸਟ ਵੀ ਬਣਾਉਣ ਦੀ, ਪਹਿਲਾਂ ਹਰ ਇੱਕ ਵਾਰ ਚੈੱਕ ਪੋਸਟ ਬਣਦੀ ਹਰ ਸਥਿਤੀ ਦੇ ਵਿੱਚ, ਇੱਥੇ ਪੁਲਿਸ ਵੱਲੋਂ ਕੋਈ ਚੈੱਕ ਪੋਸਟ ਜਾਂ ਕੋਈ ਗਸ਼ਤ ਵਗੈਰਾ ਜੀ?
ਹਾਂਜੀ, ਉਹੀ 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 ਦੇਖਣ ਦੇ ਲਈ, ਅ, ਕਿਉਂਕਿ ਦੇਖੀਏ ਹਜੇ ਤੱਕ ਅ, ਅ, ਸਾਰਾ ਕੁਝ ਠੀਕ ਹੈ, ਕੋਈ ਨੁਕਸਾਨ ਨਹੀਂ ਹੋਇਆ, ਉਹੀ ਦੇਖਣ ਦੇ ਲਈ ਅ, ਮੈਂ ਆਈ ਸੀਗੀ। ਜੋ ਪੁਲਿਸ ਵੱਲੋਂ ਇੱਥੇ ਅ, ਲੋੜ ਹੈਗੀ ਅ, ਉਸ ਚੀਜ਼ ਨੂੰ ਕੀਤਾ ਜਾਏਗਾ ਤੇ ਐਸਐਚਓ ਨੂੰ ਵੀ ਡਾਇਰੈਕਸ਼ਨ ਦਿੱਤੀ ਗਈਆਂ ਨੇ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪ੍ਰੈਜ਼ੈਂਸ ਚੌਵੀ ਘੰਟੇ ਜਦੋਂ ਤੱਕ ਇਹ ਸਥਿਤੀ ਅ, ਪੂਰੀ ਨਾਰਮਲ ਨਹੀਂ ਹੁੰਦੀ ਉਸ ਟਾਈਮ ਤੱਕ ਪ੍ਰੈਜ਼ੈਂਟ ਰਹੇਗੀ ਪੁਲਿਸ।
Thank you.